Today web T V ਤੇ ਮੈਂ ਹਾਂ ਹਰਭਜਨ ਸਿੰਘ ਸਾਣੀ। ਅੱਜ ਅਸੀਂ ਪਹੁੰਚੇ ਹਾਂ ਬਲਾਕ ਕਾਹਨੂੰਵਾਨ ਦੇ ਪਿੰਡ ਕਠਾਣਾ ਦੇ ਕੋਲ, ਜਿੱਥੇ ਇੱਕ ਸੜਕ ਜਿਹੜੀ ਆ ਉਹ ਧੁੱਸੀ ਦਰਿਆ ਨੂੰ ਮਿਲਾਉਂਦੀ ਆ। ਇਹ ਸੜਕ ਦਾ ਬਹੁਤ ਹੀ ਮੰਦਾ ਹਾਲ ਤੇ ਲੋਕਾਂ ਨੂੰ ਆਉਣ ਜਾਣ ਵਾਸਤੇ ਬਹੁਤ ਸਮੱਸਿਆਵਾਂ ਜਿਹੜੀਆਂ ਆਉਂਦੀਆਂ। ਅਸੀਂ ਤੁਹਾਨੂੰ ਦੱਸਦੇ ਕਿ ਇਹ ਅ, ਸੜਕ ਦੀ ਜਿਹੜੀ ਆ ਬਹੁਤ ਚਿਰ ਦੀ ਮੰਗ ਵਾ ਲੋਕਾਂ ਦੀ, ਪਰ ਇਹ ਸੜਕ ਜਿਹੜੀ ਆ ਜਿਉਂ ਦੀ ਤਿਉਂ ਹੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇਹ ਤਸਵੀਰਾਂ ਜਿਹੜੀਆਂ ਵਾ ਇਹ ਸਾਹਮਣੇ ਦਿਖਾਓ। ਇਸੇ ਰਸਤੇ ਥਾਣੀ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਲੰਘ ਕੇ ਜਾਂਦੇ ਆ। ਜਦੋਂ ਬੱਚੇ ਜਿਹੜੇ ਆ ਇੱਥੇ ਡਿੱਗ ਪੈਂਦੇ ਆ, ਚਿੱਕੜ ਦੇ ਨਾਲ ਲਿਬੜ ਜਾਂਦੇ ਆ, ਫਿਰ ਉਹਨਾਂ ਨੂੰ ਆਪਣੇ ਘਰ ਵਾਪਸ ਜਾਣਾ ਪੈਂਦਾ। ਇਹ ਕਰਕੇ ਜਿਹੜੇ ਲੋਕ ਆ ਇੱਥੋਂ ਦੀ ਗੰਨੇ ਦੀਆਂ ਟਰਾਲੀਆਂ ਲੈ ਕੇ ਵਾਇਆ ਮੁਕੇਰੀਆਂ ਮਿੱਲ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਵੀ ਅ, ਕਿਸਾਨਾਂ ਨੂੰ ਵੀ ਬਹੁਤ ਇੱਥੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਇਹ ਲੋਕਾਂ ਦੀ ਮੰਗ ਆ ਕਿ ਇਹ ਸੜਕ ਜਿਹੜੀ ਆ ਪਹਿਲ ਦੇ ਆਧਾਰ 'ਤੇ ਬਣਨੀ ਚਾਹੀਦੀ ਆ, ਪਰ ਅਜੇ ਤੱਕ ਇਹ ਸੜਕ ਨੂੰ ਬੂਰ ਨਹੀਂ ਪਿਆ ਤੇ ਲੋਕਾਂ ਦੀ ਮੰਗ ਆ ਕਿ ਸੜਕ ਜਿਹੜੀ ਆ ਜ਼ਰੂਰ ਬਣਨੀ ਚਾਹੀਦੀ ਆ।
Bank I C bank.